ਖਨੌਰੀ ਜਾਣ ਵਾਸਤੇ ਬਾਈ ਸੰਗਤ ਦੇਖ ਸਕਦੇ ਹੋ ਬਾਈ, ਜਾਮ ਲੱਗ ਗਿਆ, ਘੱਟ ਤੋਂ ਘੱਟ 2 ਤੋਂ 3 ਕਿਲੋਮੀਟਰ ਦਾ ਜਾਮ ਆ, ਦੇਖ ਸਕਦੇ ਹੋਗੇ। ਬਹੁਤ ਜ਼ਿਆਦਾ ਸੰਗਤ ਪਹੁੰਚੀ ਹੈ ਖਨੌਰੀ। ਇੱਧਰ ਵੀ ਜਾਮ ਆਗਾ ਸਾਹਮਣੇ, ਤਿੰਨੇ ਸੜਕਾਂ ਬਾਈ ਭਰੀਆਂ ਪਈਆਂ ਨੇ, ਆ ਦੇਖ ਸਕਦੇ ਹੋ ਤੁਸੀਂ ਸਾਹਮਣੇ ਬਹੁਤ ਵੱਡਾ ਜਾਮ ਲੱਗਿਆ ਹੋਇਆਗਾ। ਪਾਤੜਾਂ ਸ਼ਹਿਰ 'ਚ ਐਂਟਰ ਹੋਣ ਸਾਰ ਹੀ ਬਹੁਤ ਵੱਡਾ ਜਾਮ ਲੱਗ ਗਿਆ, ਘੱਟ ਤੋਂ ਘੱਟ 2-3 ਕਿਲੋਮੀਟਰ ਦਾ ਜਾਮ ਆਗਾ ਇਹ, ਅੱਗੇ ਵੀ 2 ਕਿਲੋਮੀਟਰ ਦਾ ਤੇ ਪਿੱਛੇ ਵੀ। ਆਪੋ ਤਾਂ ਆਪ ਲੋਕ ਪਹੁੰਚੇ ਹੋਏ ਨੇ, ਜਾਗਦੀਆਂ ਜ਼ਮੀਰਾਂ ਦੇ ਲੋਕ ਆ ਜਿਹੜੇ ਉਹ ਖਨੌਰੀ ਬਾਰਡਰ ਤੇ ਅੱਜ ਪਹੁੰਚੇ ਹੋਏ ਨੇਗੇ। ਦੇਖ ਸਕਦੇ ਹੋ ਕੋਈ ਰਹਿ ਗਿਆ ਘਰੇ, ਮੈਂ ਕਹਿੰਦਾ ਕੋਈ ਉਹ ਰਹਿ ਗਿਆ ਹੋਣਾ। ਦੇਖ ਸਕਦੇ ਹੋ ਤੁਸੀਂ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਬਾਕੀ ਤੁਹਾਨੂੰ ਅੱਗੇ ਅਪਡੇਟ ਜ਼ਰੂਰ ਦੇਵਾਂਗੇ। ਪੰਜਾਬ ਹੀ ਉੱਠ ਕੇ ਆ ਗਿਆ ਖਨੌਰੀ ਬਾਰਡਰ ਤੇ, ਦੇਖ ਸਕਦੇ ਹੋ ਬਾਈ ਬਹੁਤ ਜ਼ਿਆਦੇ ਗਿਣਤੀ ਦੇ ਵਿੱਚ ਬੱਸਾਂ, ਸਾਰਾ ਪੰਜਾਬ ਹੀ ਉੱਠ ਕੇ ਆ ਜਾਏਗਾ ਖਨੌਰੀ ਬਾਰਡਰ ਤੇ। ਪਾਤੜਾਂ ਵਿਖੇ ਜਾਮ ਲੱਗ ਗਿਆ ਸੀ ਆ ਖਨੌਰੀ ਬਾਰਡਰ ਜਾਣ ਵਾਸਤੇ, ਬਹੁਤ ਸਾਰੀਆਂ ਬੱਸਾਂ ਤੁਸੀਂ ਦੇਖ ਸਕਦੇ ਹੋ ਜਾ ਰਹੀਆਂ ਨੇਗੀਆਂ। ਸਾਰਾ ਪੰਜਾਬ ਉੱਠ ਕੇ ਅੱਜ ਖਨੌਰੀ ਬਾਰਡਰ ਤੇ ਆ ਗਿਆ। ਤੁਹਾਨੂੰ ਦਿਖਾਵਾਂਗੇ ਤਸਵੀਰਾਂ ਬਾਈ। ਪਾਤੜਾਂ ਅੱਗੇ ਬਹੁਤ ਵੱਡਾ ਜਾਮ ਲੱਗ ਗਿਆ ਸੀ ਖਨੌਰੀ ਬਾਰਡਰ ਜਾਣ ਵਾਸਤੇ, ਜਿਹੜੀਆਂ ਸੰਗਤਾਂ ਜਾ ਰਹੀਆਂ ਨੇ। ਪਰ ਜੋ ਸਿੱਧੂਪੁਰ ਦੇ ਨੁਮਾਇੰਦੇ ਨੇ, ਸਾਰੇ ਵਰਕਰਾਂ ਨੇ ਆਪ ਖੜ ਕੇ, ਤੁਸੀਂ ਦੇਖ ਸਕਦੇ ਹੋ, ਆਪ ਖੜ ਕੇ ਜਾਮ ਆ ਜਿਹੜਾ ਖੁਲ੍ਹਾਇਆਗਾ। ਤੇ ਜਾਮ ਆ ਜਿਹੜਾ ਦੋਸਤੋ ਬਹੁਤ ਵੱਡਾ ਲੱਗ ਗਿਆ ਸੀਗਾ। ਪ੍ਰਸ਼ਾਸਨ ਇੱਥੇ ਆ ਕੇ ਖੜੇ, ਇੱਥੇ ਆ ਕੇ ਸਾਥ ਦੇਵੇ। ਕਿੱਥੇ ਆ ਪ੍ਰਸ਼ਾਸਨ? ਇੱਕ ਵੀ ਬੰਦਾ ਪ੍ਰਸ਼ਾਸਨ ਦਾ ਨਹੀਂ ਪਹੁੰਚਿਆ ਬਾਈ। ਦੇਖ ਸਕਦੇ ਹੋ ਤੁਸੀਂ, ਵੀਡੀਓ ਸ਼ੇਅਰ ਕਰੋ। ਇੱਕ ਵੀ ਬੰਦਾ ਪ੍ਰਸ਼ਾਸਨ ਦਾ ਇੱਥੇ ਨਹੀਂ ਹੈਗਾ। ਇੱਥੇ ਚੌਂਕ ਦੇ ਵਿੱਚ ਪ੍ਰਸ਼ਾਸਨ ਲੱਗਣਾ ਚਾਹੀਦਾ ਸੀਗਾ। ਕਿਵੇਂ ਪੰਜਾਬ ਸਰਕਾਰ ਆ ਜਿਹੜੀ ਉਹ ਆਪਣਾ ਕੰਮ ਆ ਜਿਹੜਾ ਹੁਣ ਸਹੀ ਨਹੀਂ ਕਰ ਰਹੀ। ਦੇਖ ਸਕਦੇ ਹੋ ਇੱਥੇ ਜਾਮ ਲੱਗਿਆ ਹੋਇਆ ਹੈਗਾ ਤੇ ਦੇਖ ਸਕਦੇ ਹੋ ਬਾਈ ਆਪ ਸਿੱਧੂਪੁਰ ਯੂਨੀਅਨ ਦੇ ਆਪ ਨੁਮਾਇੰਦੇ ਜਿਹੜੇ ਆਪ ਜਾਮ ਖੁਲ੍ਹਾ ਰਹੇ ਨੇ। ਵੱਡਾ ਹਾਦਸਾ ਹੋ ਸਕਦਾ ਸੀਗਾ। ਪੰਜਾਬ ਸਰਕਾਰ ਨੂੰ ਚਾਹੀਦਾ ਵੀ ਇੱਥੇ ਆ ਕੇ ਸਾਥ ਦੇਵੇ, ਇੱਥੇ ਆ ਕੇ ਆਪਦੇ ਕੰਮ ਕਰੇ। ਤੇ ਦੇਖ ਸਕਦੇ ਹੋ ਦੋਸਤੋ, ਹਾਦਸਾ ਹੁੰਦਾ ਹੁੰਦਾ ਬਚ ਗਿਆ ਤੇ ਫਿਰ ਵੀ ਸਿੱਧੂਪੁਰ ਯੂਨੀਅਨ ਦੇ ਜਿਹੜੇ ਵਰਕਰ ਨੇ ਸਾਰੇ ਆਪ ਮੁਹਾਰੇ ਹੋ ਕੇ ਕੰਮ ਕਰ ਰਹੇ ਨੇ। ਦੇਖ ਸਕਦੇ ਹੋ ਜਾਮ ਬਹੁਤ ਵੱਡਾ ਲੱਗਿਆ ਹੋਇਆ, ਬਹੁਤ ਬੱਸਾਂ ਪਹੁੰਚੀਆਂ ਨੇ। ਇੱਥੇ ਇੱਕ ਵੀ ਬੰਦਾ ਪੁਲਿਸ ਦਾ ਨਹੀਂ ਹੈਗਾ, ਕੋਈ ਟ੍ਰੈਫਿਕ ਪੁਲਿਸ ਦਾ ਬੰਦਾ ਨਹੀਂ ਹੈਗਾ ਵੀ ਇੱਥੇ ਖੜਨਾ ਚਾਹੀਦਾ ਸੀਗਾ। ਤੁਹਾਨੂੰ ਆਜੋ ਅੱਗੇ ਹੋਰ ਦਿਖਾਉਣਾ। ਦੇਖ ਸਕਦੇ ਹੋ ਦੋਸਤੋ ਬੱਸਾਂ ਕਿੰਨੀ ਗਿਣਤੀ ਦੇ ਵਿੱਚ ਬੱਸਾਂ ਆਈਆਂ ਹੋਈਆਂ ਨੇ। ਕਿੱਥੇ ਆ ਪ੍ਰਸ਼ਾਸਨ ਆ? ਕਿੱਥੇ ਆ ਪੰਜਾਬ ਪੁਲਿਸ ਆ, ਜਿਨ੍ਹਾਂ ਨੇ ਪ੍ਰਬੰਧ ਕਰਨਾ ਸੀ ਇੱਥੇ? ਇੱਥੇ ਕੋਈ ਵੀ ਬੰਦਾ ਪੰਜਾਬ ਪੁਲਿਸ ਦਾ ਨੁਮਾਇੰਦਾ, ਕੋਈ ਵੀ ਪੰਜਾਬ ਵੱਲੋਂ ਕੋਈ ਵੀ ਸਪੋਰਟ ਨਹੀਂ ਹੈਗੀ। ਇੱਥੋਂ ਪਤਾ ਲੱਗਦਾਗਾ ਟ੍ਰੈਫਿਕ ਰੋਕਣਾ ਸੀਗਾ, ਸੜਕਾਂ ਰੋਕਣੀਆਂ ਸੀਗੀਆਂ ਤੇ ਬੱਸਾਂ ਦੀ ਗਿਣਤੀ ਬਹੁਤ ਆ, ਪਰ ਸਿੱਧੂਪੁਰ ਯੂਨੀਅਨ ਦੇ ਵਰਕਰਾਂ ਵੱਲੋਂ ਸਾਰੀ ਆ ਜਿਹੜੀ ਉਹ ਸੇਵਾ ਨਿਭਾਈ ਜਾ ਰਹੀ ਆ। ਦੇਖ ਸਕਦੇ ਹੋ ਜਾਮ ਖੁਲ੍ਹਾਇਆ ਜਾ ਰਿਹਾ ਹੈਗਾ ਤੇ ਇੱਥੇ ਪ੍ਰਸ਼ਾਸਨ ਚਾਹੀਦਾ ਸੀਗਾ, ਇੱਥੇ ਸੜਕਾਂ ਦਾ ਪ੍ਰਬੰਧ ਕਰਨ ਵਾਸਤੇ ਪ੍ਰਸ਼ਾਸਨ ਚਾਹੀਦਾ ਸੀਗਾ।
ਤੇ ਜਿੱਥੇ ਸਾਰੇ ਕਿਸਾਨ ਭਰਾ ਪਹੁੰਚੇ ਹੋਏ ਨੇ ਖਨੌਰੀ ਬਾਰਡਰ ਤੇ, ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰਾ ਪੰਜਾਬ ਉੱਠ ਕੇ ਅੱਜ ਖਨੌਰੀ ਬਾਰਡਰ ਪਹੁੰਚਿਆ ਹੋਇਆ ਹੈਗਾ। ਬਹੁਤ ਵੱਡੀ ਗਿਣਤੀ ਹੈਗੀ, ਘੱਟ ਤੋਂ ਘੱਟ ਮੈਂ ਕਹਿਣਾ 200-300 ਬੱਸ, ਆਪਾਂ ਪਹਿਲਾਂ ਕਹੇ ਸੀ 200-300 ਬੱਸ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਸਾਂ ਪਹੁੰਚੀਆਂ ਹੋਈਆਂ ਨੇ ਇੱਥੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਇੱਕ ਵੀ ਬੰਦਾ ਪ੍ਰਸ਼ਾਸਨ ਦਾ ਨਹੀਂ ਹੈਗਾ ਬਾਈ ਇੱਥੇ, ਇੱਕ ਵੀ ਬੰਦਾ ਤੁਹਾਨੂੰ ਮੈਂ ਦਿਖਾਇਆ ਨਾ ਪ੍ਰਸ਼ਾਸਨ ਦਾ ਨਹੀਂ ਹੈਗਾ। ਸਿੱਧੂਪੁਰ ਦੇ ਵਰਕਰ ਆਪ ਇੱਥੇ ਕੰਮ ਕਰ ਰਹੇ ਨੇ, ਆਪ ਸੇਵਾ ਨਿਭਾ ਰਹੇ ਨੇ। ਜੋ ਐਂਬੂਲੈਂਸ ਲੰਘਾਈ ਆ ਪਹਿਲਾਂ, ਫਿਰ ਗੱਡੀਆਂ ਲੰਘਾ ਰਹੀਆਂ ਨੇ, ਜਾ ਰਹੀਆਂ ਨੇ। ਦੇਖ ਸਕਦੇ ਹੋ ਬਾਈ, ਇਹ ਖਨੌਰੀ ਬਾਰਡਰ ਤੇ ਜਾਣ ਵਾਲੀ ਸੰਗਤ ਆ ਸਾਰੀ। ਤੇ ਤੁਹਾਨੂੰ ਵੀਡੀਓ ਥੋੜੀ ਲੇਟ ਮਿਲੂਗੀ, ਇੱਕ ਵੀ ਬੰਦਾ ਪ੍ਰਸ਼ਾਸਨ ਦਾ ਇੱਥੇ ਨਹੀਂ ਹੈਗਾ ਬਾਈ। ਜਾਮ ਦੇਖ ਸਕਦੇ ਹੋ ਤੁਸੀਂ, ਪਾਤੜਾਂ ਸ਼ਹਿਰ ਦੇ ਵਿੱਚ ਹੀ ਜਾਮ ਲੱਗ ਗਿਆ, ਸਾਰਾ ਪੰਜਾਬ ਹੀ ਉੱਠ ਕੇ ਆ ਗਿਆ। ਇੱਕ ਚੌਂਕ ਤਾਂ ਆਪਾਂ ਨੇ ਪਾਸ ਕਰ ਲਿਆ ਪਾਤੜਾਂ ਦਾ, ਦੂਜੇ ਚੌਂਕ ਤੇ ਫੇਰ ਲੱਗਿਆ ਹੋਇਆ ਹੈਗਾ। ਘੱਟ ਤੋਂ ਘੱਟ ਮੈਂ ਕਹਿਣਾ 4-5 ਕਿਲੋਮੀਟਰ ਦੇ ਵਿੱਚ ਤਾਂ ਬੱਸਾਂ ਹੀ ਖੜੀਆਂ ਨੇ, ਬਾਕੀ ਟੈਂਪੂ ਗੱਡੀਆਂ ਜਿਹੜੀਆਂ ਆ ਰਹੀਆਂ ਨੇ ਉਹ ਅੱਡ ਨੇ। ਇਹ ਆ ਬਾਪੂ ਜਗਜੀਤ ਸਿੰਘ ਦੀ ਪਾਵਰ ਹੈ। ਬਾਪੂ, ਕਿੱਡਾ ਕੁ ਜਾਮ ਆਗਾ?
ਬਹੁਤ ਆ, ਹੁਣ ਤਾਂ ਬਸ ਆਹੀ ਲੰਘ ਜੂ, ਫੇਰ ਗਾਹਾਂ ਦਾ ਖੁੱਲ ਜੂ ਉਹਦੇ ਨਾਲ।
ਚਲੋ ਦੇਖਦੇ ਆ ਕੀ ਬਣਦਾਗਾ, ਕਿਉਂਕਿ ਅੱਜ ਸਾਰਾ ਪੰਜਾਬ ਉੱਠ ਕੇ ਆ ਗਿਆ ਬਾਪੂ ਦੇ ਸੱਦੇ ਤੇ। ਤੇ ਦੇਖ ਸਕਦੇ ਹੋ ਬਾਈ, ਸਾਰਾ ਪੰਜਾਬ ਉੱਠ ਕੇ ਅੱਗੇ ਆ ਗਿਆ ਬਾਪੂ ਜਗਜੀਤ ਸਿੰਘ ਡੱਲੇਵਾਲ ਦੇ ਕਹੇ ਤੇ। ਤੇ ਬਹੁਤ ਵੱਡਾ ਜਾਮ ਆ ਬਾਈ, ਬਹੁਤ ਵੱਡਾ ਜਾਮ ਆ। ਮੈਂ ਕਹਿਣਾ 10 ਕਿਲੋਮੀਟਰ ਤੱਕ ਦਾ ਜਾਮ ਹੋਣਾ, 10 ਕਿਲੋਮੀਟਰ ਦਾ ਜਾਮ ਹੋਣਾ ਬਾਈ, ਕਿਉਂਕਿ 5-6 ਕਿਲੋਮੀਟਰ ਤਾਂ ਆਪਾਂ ਹੀ ਆ ਗਏ, ਤੁਰ ਕੇ ਆ ਗਏ, ਕੁਝ ਜਾਮ ਪਿੱਛੇ ਆਗਾ, ਦੋ ਫੋਰਮਾਂ ਤੇ ਜਾਮ ਲੱਗਿਆ ਹੋਇਆ ਹੈਗਾ। ਤੇ ਇਹ ਜਾਮ ਦੇਖ ਸਕਦੇ, ਹਜੇ ਤਾਂ ਇੱਕ ਸ਼ਹਿਰ ਪਿਆਗਾ, ਪਾਤੜਾਂ ਸ਼ਹਿਰ ਪਿਆਗਾ, ਉਸ ਤੋਂ ਬਾਅਦ ਖਨੌਰੀ ਸ਼ਹਿਰ ਪੈਣਾਗਾ, ਫਿਰ ਉਦੋਂ ਬਾਅਦ ਵੱਡਾ ਰੋਡ ਖੁੱਲਣਾ। ਦੋਸਤੋ, ਅੱਜ ਸਾਰਾ ਪੰਜਾਬ ਹੈ ਜਿਹੜਾ ਉੱਠ ਕੇ ਆ ਗਿਆ ਤੇ ਵਲੰਟੀਅਰ ਵੀਰ ਪਹੁੰਚੇ ਹੋਏ ਨੇ, ਦੇਖ ਸਕਦੇ ਹੋ ਬਾਈ। ਤੇ ਪਾਤੜਾਂ ਦੇ ਵਿੱਚ ਦੇਖ ਸਕਦੇ ਹੋ ਬਾਈ, ਉੱਪਰ ਉੱਥੇ ਵੀ ਖੋਲ ਰਹੇ ਨੇ ਜਾਮ। ਤੇ ਦੇਖ ਸਕਦੇ ਆ ਵੀ ਪਹਿਲੇ ਤੇ ਤਾਂ ਹੈ ਨਹੀਂ ਸੀ ਪੰਜਾਬ ਪੁਲਿਸ ਦਾ ਕੋਈ ਵੀ ਬੰਦਾ, ਕੋਈ ਵੀ ਪੰਜਾਬ ਵੱਲੋਂ ਕੋਈ ਵੀ ਜਾਮ ਖੁਲਾਉਣ ਵਾਸਤੇ। ਹੁਣ ਉਰੇ ਦੇਖਾਂਗੇ ਆਪਾਂ ਵੀ ਕਿੰਨੇ ਕੁ ਵਰਕਰ ਪਹੁੰਚੇ ਹੋਏ ਨੇਗੇ। ਹੋ ਸਕਦਾ ਪੰਜਾਬ ਪੁਲਿਸ ਦਾ ਉਰੇ ਬੰਦਾ ਹੋਵੇ ਕੋਈ, ਮਤਲਬ ਕਿ ਕੋਈ ਮੁਲਾਜ਼ਮ ਹੋਵੇ ਇੱਥੇ ਜਾਮ ਖੁਲਾਉਣ ਵਾਸਤੇ। ਆਜੋ ਦੇਖਦੇ ਆ ਦੋਸਤੋ, ਜਾਮ ਦੇਖ ਸਕਦੇ ਹੋ, ਬਹੁਤ ਵੱਡਾ ਜਾਮ ਆਗਾ। ਦੇਖ ਸਕਦੇ ਹੋ ਬਾਈ, ਖਨੌਰੀ ਬਾਰਡਰ ਤੇ ਜਾਣ ਵਾਸਤੇ ਇੱਥੇ ਬਾਈ, ਇੱਥੇ ਕੋਈ ਪੰਜਾਬ ਪੁਲਿਸ ਦਾ, ਪੰਜਾਬ ਵੱਲੋਂ ਕੋਈ ਅਧਿਕਾਰੀ ਹੈਗਾ ਕੋਈ ਜਾਮ ਨੂੰ ਪ੍ਰਬੰਧ ਵਾਸਤੇ ਕੋਈ?
ਅੱਗੇ ਬਾਈ ਬੈਠੇ ਨੇ ਉਹ ਤਿੰਨ ਚਾਰ ਪੁਲਿਸ ਮੁਲਾਜ਼ਮ, ਉਹ ਧੂਈਆਂ ਤੇ ਬੈਠੇ ਆ।
ਠੀਕ ਹੈ।
ਆਪਦੇ ਬਰਗਰ ਪੀਜ਼ੇ ਖਾਈ ਜਾਂਦੇ ਬਹਿ ਕੇ।
ਠੀਕ ਹੈ।
ਇਹ ਤਾਂ ਵਿਚਾਰੇ ਆਮ ਵਲੰਟੀਅਰ ਆਏ ਨੇ ਜਥੇਬੰਦੀ ਦੇ।
ਠੀਕ ਹੈ।
ਉਹੀ ਸਾਰਾ ਮੈਨੇਜਮੈਂਟ ਕਰ ਰਹੇ ਨੇ।
ਠੀਕ ਹੈ, ਜਿਵੇਂ ਬਾਪੂ ਨੂੰ ਚੱਕਣ ਵਾਸਤੇ ਤਾਂ ਵੱਡੀ ਫੋਰਸ ਲਾ ਦਿੰਦੇ ਨੇ ਇਹ।
ਹਾਂ ਜੀ, ਹਾਂ।
ਤੇ ਅੱਜ ਜਿਹੜੀ ਇਹ ਮਤਲਬ ਕਿ ਜਾਮ ਖੋਲਣ ਵਾਸਤੇ ਕੋਈ ਫੋਰਸ ਨਹੀਂ ਲੱਗੀ ਪੰਜਾਬ ਵੱਲੋਂ?
ਚੰਗੇ ਕੰਮਾਂ ਨੂੰ ਬਾਈ ਇਹਨਾਂ ਕੋਲ ਕੁਝ ਨਹੀਂ ਹੈਗਾ। ਬਾਪੂ ਨੂੰ ਕਿਤੇ ਪਹਿਲਾਂ ਲੈ ਕੇ ਚੱਕ ਕੇ ਫੇਰ ਚੱਕਣ ਖਾਤਰ ਰੋਜ਼ ਆ ਜਾਂਦੇ ਆ। ਗੱਲ ਕਰਾਂ ਪੰਜਾਬ ਦੇ ਲੋਕਾਂ ਨੇ, ਆਮ ਲੋਕਾਂ ਨੇ ਸਾਰਿਆਂ ਨੇ ਦੱਸਤਾ ਵੀ ਉਹਨਾਂ ਮਗਰ ਕਿੰਨੇ ਲੋਕ ਪਿਆਰ ਕਰਦੇ ਨੇ।
ਠੀਕ ਹੈ, ਸਾਰਾ ਪੰਜਾਬ ਹੀ ਉੱਠ ਕੇ ਆ ਗਿਆ ਅੱਜ।
ਹਾਂ, ਸਾਰਾ ਪੰਜਾਬ ਉੱਠ ਕੇ ਆ ਗਿਆ ਬਾਈ ਅੱਗੇ ਹੋ ਜਾਓ।
ਦੇਖ ਸਕਦੇ ਹੋ ਦੋਸਤੋ, ਸਾਰਾ ਪੰਜਾਬ ਉੱਠ ਕੇ ਆ ਗਿਆ ਖਨੌਰੀ ਬਾਰਡਰ ਤੇ ਜਾਣ ਵਾਸਤੇ, ਦੇਖ ਸਕਦੇ ਹੋ। ਤੇ ਸਿੱਧੂਪੁਰ ਦੇ ਆਪ ਦੇ ਵਰਕਰ ਜਿਹੜੇ ਵੀਰ ਨੇ, ਉਹ ਇੱਥੇ ਆ ਕੇ ਮਤਲਬ ਕਿ ਕਰ ਰਹੇ ਨੇਗੇ ਪ੍ਰਬੰਧ, ਨਹੀਂ ਸਾਰਾ ਜਾਮ ਇੱਥੇ ਇਸ ਤਰ੍ਹਾਂ ਹੀ ਲੱਗਿਆ ਹੋਇਆ ਹੈਗਾ। ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਬਹੁਤ ਵੱਡਾ ਜਾਮ ਹੈਗਾ, ਬਹੁਤ ਹੀ ਵੱਡਾ ਜਾਮ ਆ। ਤੁਸੀਂ ਦੇਖ ਸਕਦੇ ਹੋ ਬਾਈ, ਕੋਈ ਵੀ ਪ੍ਰਬੰਧ ਇੱਥੇ ਪੰਜਾਬ ਪੁਲਿਸ ਵੱਲੋਂ, ਪੰਜਾਬ ਦੀ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਆ ਜਿਹੜਾ ਉਹ ਨਹੀਂ ਕੀਤਾ ਗਿਆ। ਦੇਖ ਸਕਦੇ ਹੋ ਬਾਈ, ਸਾਰਾ ਪੰਜਾਬ ਉੱਠ ਕੇ ਆਇਆ ਹੋਇਆ, ਬੱਸਾਂ ਦੇਖ ਸਕਦੇ ਹੋ। ਜਾਮ, ਇੱਕ ਜਾਮ ਆਪਾਂ ਪਿੱਛੋਂ ਖੋਲ ਕੇ ਆਏ ਤੇ ਦੂਜਾ ਜਾਮ ਇਹ ਇੱਥੇ ਖੁੱਲਿਆ ਹੈਗਾ ਤੇ ਵਲੰਟੀਅਰ ਵੀਰ ਨੇ ਜਿਹੜੇ ਉਹ ਸਿੱਧੂਪੁਰ ਦੇ, ਉਹੀ ਖੋਲ ਰਹੇ ਨੇ ਜਾਮ। ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦੇ ਮਤਲਬ ਕਿ ਪੰਜਾਬ ਆ ਜਿਹੜੇ, ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦੇ ਬੱਸਾਂ ਭਰ ਕੇ ਪਹੁੰਚੇ ਹੋਏ ਨੇ, ਆਪਦੀਆਂ ਗੱਡੀਆਂ ਭਰ ਕੇ ਵੀ ਪਹੁੰਚੇ ਹੋਏ ਨੇ। ਦੇਖ ਸਕਦੇ ਹੋ, ਬੱਸਾਂ ਦੀ ਗਿਣਤੀ ਹੈ ਨਹੀਂ ਕਿਸਾਨ ਭਰਾਵੋ, ਇੱਥੇ ਬੱਸਾਂ ਦੀ ਗਿਣਤੀ ਹੈ ਨਹੀਂ। ਖਨੌਰੀ ਬਾਰਡਰ ਤੇ ਜਾਣ ਵਾਸਤੇ ਬੱਸਾਂ ਪਹੁੰਚੀਆਂ ਹੋਈਆਂ ਨੇਗੀਆਂ, ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ ਸਾਹਮਣੇ, ਬੱਸਾਂ ਦਾ ਨਹੀਂ ਤੋੜਾ ਹੈਗਾ, ਗੱਡੀਆਂ ਦਾ ਨਹੀਂ ਤੋੜਾ ਹੈਗਾ, ਟੈਂਪੂਆਂ ਦਾ ਨਹੀਂ ਤੋੜਾ ਹੈਗਾ। ਬਹੁਤ ਵੱਡਾ ਜਾਮ ਹੈਗਾ ਦੋਸਤੋ। ਪਰ ਇੱਥੇ ਵੱਡੀ ਵੱਡੀ ਗੱਲ ਇਹ ਆ ਗਈ ਵੀ ਜਿਹੜੇ ਪਹੁੰਚੇ ਹੋਏ ਨੇ ਉਹ ਆਪ ਮੁਹਾਰੇ ਲੋਕ ਪਹੁੰਚੇ ਨੇ, ਆਪਦੀਆਂ ਗੱਡੀਆਂ ਲੈ ਕੇ ਪਹੁੰਚੇ ਹੋਏ ਨੇਗੇ। ਤੇ ਦੇਖ ਸਕਦੇ ਹੋ ਬਾਈ, ਬਹੁਤ ਵੱਡੀ, ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਅੱਜ ਪੂਰੇ ਪੰਜਾਬ ਵਾਂਗੂ ਪੰਜਾਬ ਸਾਰਾ ਉੱਠ ਕੇ ਆ ਗਿਆ ਉਰੇ। ਕੱਢੀ ਉਹ ਦੇਖ ਸਕਦੇ ਹੋ ਬਾਈ, ਬਹੁਤ ਬਹੁਤ ਸਾਰੀਆਂ ਬੱਸਾਂ ਭਰ ਕੇ ਖਨੌਰੀ ਬਾਰਡਰ ਤੇ ਜਾਣ ਵਾਸਤੇ ਪਹੁੰਚੇ ਹੋਏ ਨੇਗੇ। ਆਹ ਦੇਖ ਸਕਦੇ ਹੋਗੇ, ਸਾਰਾ ਪੰਜਾਬ ਹੀ ਉੱਠ ਕੇ ਆ ਗਿਆ। ਗਿਣੀ ਜਾਇਓ ਤੁਸੀਂ ਬੱਸਾਂ, ਗਿਣੀ ਜਾਇਓ, ਬੱਸਾਂ ਦੀ ਗਿਣਤੀ ਆ ਜਿਹੜੀ ਉਹ ਕਮ ਘੱਟ ਨਹੀਂ ਜਾਣੀ। ਦੇਖ ਸਕਦੇ ਹੋ ਬਾਈ, ਬੱਸਾਂ ਬਹੁਤ ਜ਼ਿਆਦਾ ਪਹੁੰਚੀਆਂ ਹੋਈਆਂ ਨੇ, ਬੱਸਾਂ ਬਹੁਤ ਪਹੁੰਚੀਆਂ ਹੋਈਆਂ ਨੇਗੀਆਂ। ਦੇਖ ਸਕਦੇ ਹੋ ਦੋਸਤੋ, ਬੱਸਾਂ ਦਾ ਜਿਹੜਾ ਕਾਫਲਾ, ਬਹੁਤ ਵੱਡਾ ਕਾਫਲਾ ਹੈਗਾ ਬੱਸਾਂ ਦਾ। ਤੇ ਦੇਖ ਸਕਦੇ ਹੋ ਬਾਈ, ਬੱਸਾਂ, ਗੱਡੀਆਂ, ਕਾਰਾਂ ਨਾਂ ਨਹੀਂ ਲੈ ਰਿਹਾ ਹੈਗਾ। ਦੇਖੋ, ਬਹੁਤ ਜ਼ਿਆਦਾ ਪਹੁੰਚੇ ਹੋਈਆਂ ਨੇ ਇੱਥੇ। ਘੱਟ ਤੋਂ ਘੱਟ ਸਾਰਾ ਪੰਜਾਬ ਹੀ ਪਹੁੰਚਿਆ ਹੋਇਆ ਹੈਗਾ, ਲਗਭਗ ਸਾਰਾ ਪੰਜਾਬ ਹੀ ਪਹੁੰਚਿਆ ਹੋਇਆ ਹੈਗਾ, ਲਗਭਗ ਸਾਰਾ ਪੰਜਾਬ ਹੀ ਪਹੁੰਚਿਆ ਹੋਇਆ ਹੈਗਾ। ਦੇਖ ਸਕਦੇ ਹੋ ਬਾਈ, ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਬੱਸਾਂ, ਗੱਡੀਆਂ ਪਹੁੰਚੀਆਂ ਹੋਈਆਂ ਨੇ। ਗਿਣੀ ਜਾਇਓ ਤੁਸੀਂ, ਬੱਸਾਂ ਗੱਡੀਆਂ ਪਹੁੰਚੀਆਂ ਗਿਣੀ ਜਾਇਓ, ਕਿਉਂਕਿ ਦੋ ਥਾਵੇਂ ਜਾਮ ਲੱਗ ਗਿਆ ਸੀ ਪਾਤੜਾਂ ਸ਼ਹਿਰ ਦੇ ਵਿੱਚ।
ਉੱਥੇ ਵੀ ਜਾਮ ਖੁੱਲ੍ਹ ਗਿਆ ਤੇ ਇੱਥੇ ਵੀ ਜਾਮ ਖੁੱਲ੍ਹ ਗਿਆ। ਖੋਲ੍ਹਿਆ ਕਿਹਨਾਂ ਨੇ ਹੈਗਾ? ਉਹ ਵਲੰਟੀਅਰ ਵੀਰਾਂ ਨੇ ਖੋਲ੍ਹਿਆ ਹੈਗਾ, ਜਿਹੜੇ ਸਿੱਧੂਪੁਰ ਦੇ ਵਰਕਰ ਨੇ, ਸਿੱਧੂਪੁਰ ਦੇ ਮੈਂਬਰ ਨੇ, ਤੇ ਉਹਨਾਂ ਦਾ ਆਪਦਾ ਕੰਮ ਵੀ ਉਹ ਸੰਭਾਲ ਰਹੇ ਨੇ ਨਾਲ ਨਾਲ, ਤੇ ਇਹ ਵੀ ਪ੍ਰਬੰਧ ਕਰ ਰਹੇ ਨੇ। ਦੇਖ ਸਕਦੇ ਹੋ ਇੱਥੇ ਇਹ ਵੀ ਨਹੀਂ, ਤੁਸੀਂ ਸਾਹਮਣੇ ਦੇਖ ਸਕਦੇ ਹੋ, ਇੱਥੇ ਇਹ ਵੀ ਨਹੀਂ ਹੈਗਾ ਵੀ ਉਹਨਾਂ ਨੇ ਆਪਦੀਆਂ ਗੱਡੀਆਂ, ਆਪਦੀਆਂ ਬੱਸਾਂ ਲੰਘਾਉਣੀਆਂ ਨੇ। ਜਿਹੜੇ ਆਮ ਲੋਕ ਨੇ ਉਹਨਾਂ ਦੀਆਂ ਗੱਡੀਆਂ, ਉਹਨਾਂ ਦੀਆਂ ਬੱਸਾਂ, ਉਹਨਾਂ ਦੇ ਮੋਟਰਸਾਈਕਲ, ਉਹਨਾਂ ਦੇ ਸਾਧਨ ਵੀ ਲੰਘਾ ਰਹੇ ਨੇ ਨਾਲ, ਦੇਖ ਸਕਦੇ ਹੋ ਬਈ। ਤੇ ਇਹ ਨਹੀਂ ਹੈਗਾ ਕੱਲੀਆਂ ਬੱਸਾਂ ਗੱਡੀਆਂ ਲੰਘਾ ਰਹੇ ਨੇ, ਉਹਨਾਂ ਦੇ ਸਾਰਿਆਂ ਦੇ ਸਾਧਨ ਸਾਰੇ ਲੰਘਾ ਰਹੇ ਨੇ ਬਈ। ਵੀਡੀਓ ਤੁਹਾਨੂੰ ਥੋੜੀ ਲੇਟ ਮਿਲੂਗੀ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਜਗਜੀਤ ਸਿੰਘ ਡੱਲੇਵਾਲ ਦੇ ਪਿੱਛੇ ਸਾਰਾ ਪੰਜਾਬ ਆ ਜਿਹੜਾ ਉੱਠ ਕੇ ਆ ਗਿਆ। ਬੱਸਾਂ ਦੀ ਗਿਣਤੀ ਆ ਜਿਹੜੀ, ਉਹ ਗੱਡੀਆਂ ਦੀ ਗਿਣਤੀ ਆ, ਉਹ ਤੁਸੀਂ ਕਰ ਨਹੀਂ ਸਕਦੇ ਦੋਸਤੋ। ਬਹੁਤ ਵੱਡਾ ਜਾਮ ਲੱਗਿਆ ਹੋਇਆ ਬਾਈ, ਬਹੁਤ ਵੱਡਾ, ਘੱਟ ਤੋਂ ਘੱਟ 10 ਕਿਲੋਮੀਟਰ ਤੱਕ ਦਾ ਜਾਮ ਹੀ ਆ, ਬੱਸਾਂ ਹੀ ਨੇ। ਤੇ ਹੌਲੀ ਹੌਲੀ ਅੱਗੇ ਖੁਲ੍ਹਾਈ ਜਾਂਦੇ ਆ ਵਲੰਟੀਅਰ ਵੀਰ। ਜਿਹੜੇ ਆਮ ਲੋਕ ਨੇ ਉਹਨਾਂ ਨੂੰ ਨਹੀਂ ਦਿੱਕਤ ਆਉਣ ਦੇ ਰਹੇ, ਦੇਖ ਸਕਦੇ ਹੋ ਤੁਸੀਂ, ਉਹਨਾਂ ਨੂੰ ਵੀ ਕੱਢੀ ਜਾਂਦੇ ਆ ਤੇ ਗੱਡੀਆਂ ਵਾਲਿਆਂ ਨੂੰ ਵੀ ਕੱਢੀ ਜਾਂਦੇ ਆ, ਟਰਾਲੇ ਵਾਲਿਆਂ ਨੂੰ ਵੀ ਕੱਢੀ ਜਾਂਦੇ ਆ ਤੇ ਆਪਦੀਆਂ ਬੱਸਾਂ ਨੂੰ ਵੀ ਲੰਘਾਈ ਜਾਂਦੇ ਆ ਥੋੜਾ ਥੋੜਾ ਕਰਕੇ। ਉਹਨਾਂ ਨੇ ਆਪ ਆਪਦੇ ਪ੍ਰਬੰਧ ਆਪਦੇ ਹੱਥ 'ਚ ਲਿਆ ਕੇ, ਪ੍ਰਸ਼ਾਸਨ ਦੀ ਉਰੇ ਗੈਰ ਹਾਜ਼ਰੀ ਆ, ਪ੍ਰਸ਼ਾਸਨ ਦਾ ਇੱਕ ਵੀ ਨੁਮਾਇੰਦਾ, ਇੱਕ ਵੀ ਅਧਿਕਾਰੀ ਇੱਥੇ ਨਹੀਂ ਹੈਗਾ। ਪ੍ਰਸ਼ਾਸਨ ਨੂੰ ਚਾਹੀਦਾ ਸੀ ਇੱਥੇ ਆ ਕੇ ਪ੍ਰਬੰਧ ਸਾਂਭਦੀ, ਡਿਊਟੀਆਂ ਲਾਉਂਦੀ ਹੈ ਰੋਡ ਤੇ, ਸਪੈਸ਼ਲ ਡਿਊਟੀ, ਜਾਮ ਨਹੀਂ ਲੱਗਣ ਦੇਣਾ ਸੀਗਾ। ਪਰ ਇੱਥੋਂ ਪਤਾ ਲੱਗਦਾਗਾ ਵੀ ਮੋਰਚੇ ਨੂੰ ਫੇਲ ਕਰਨ ਦੀਆਂ ਜਿਹੜੀਆਂ ਸਾਜ਼ਿਸ਼ਾਂ ਚੱਲ ਰਹੀਆਂ ਸੀ, ਆਹ ਡਿਊਟੀਆਂ ਜਿਹੜੀਆਂ ਇਹਨਾਂ ਦੀਆਂ ਪੱਕੀਆਂ ਨੇ, ਪੱਕੀਆਂ ਡਿਊਟੀਆਂ ਨੇ। ਦੇਖ ਸਕਦੇ ਹੋ ਬੱਸਾਂ ਭਰ ਕੇ, ਬੱਸਾਂ ਭਰ ਕੇ ਜਾ ਰਹੀਆਂ ਨੇ ਦੋਸਤੋ। ਮੈਂ ਕਹਿੰਦਾ ਇੰਨੀ ਗਿਣਤੀ ਹੋ ਗਈ, ਇੰਨੀ ਗਿਣਤੀ ਹੋ ਗਈ, ਇੰਨੀਆਂ ਬੱਸਾਂ, ਇੰਨੀਆਂ ਗੱਡੀਆਂ ਆ ਰਹੀਆਂ ਨੇਗੀਆਂ, ਅਣਗਿਣਤ ਗੱਡੀਆਂ, ਅਣਗਿਣਤ ਬੱਸਾਂ। ਤੁਸੀਂ ਗਿਣੀ ਜਾਇਓ ਨਾਲ ਨਾਲ। ਬੱਸਾਂ ਗਿਣੀ ਜਾਇਓ ਬਈ, ਨਾਲ ਦੀ ਨਾਲ ਬੱਸਾਂ ਗਿਣੀ ਜਾਇਓ ਵੀ ਕਿੰਨੀਆਂ ਬੱਸਾਂ ਪਹੁੰਚੀਆਂ ਹੋਈਆਂ ਖਨੌਰੀ ਬਾਰਡਰ ਜਾਣ ਵਾਸਤੇ। ਦੇਖ ਸਕਦੇ ਹੋ ਹੁਣ ਇਹਨਾਂ ਨੂੰ ਲੰਘਾਇਆ ਜਾਊਗਾ, ਇਹ ਦੂਜੇ ਪਾਸੇ ਵੀ ਨਹੀਂ ਰਸ਼ ਹੋਣ ਦਿੱਤਾ ਜਾਂਦਾ। ਤੇ ਦੇਖ ਸਕਦੇ ਹੋ ਵਲੰਟੀਅਰ ਵੀਰ ਲੱਗੇ ਹੋਏ ਨੇਗੇ, ਅਣਗਿਣਤ ਬੱਸਾਂ, ਅਣਗਿਣਤ ਗੱਡੀਆਂ ਆਪ ਮੁਹਾਰੇ ਪੰਜਾਬ ਦੇ ਵਿੱਚੋਂ ਖਨੌਰੀ ਬਾਰਡਰ ਪਹੁੰਚੇ ਨੇ ਬਾਈ। ਇੰਨਾ ਜ਼ਿਆਦਾ ਇਕੱਠ ਹੋਣਾ ਅੱਜ, ਸਭ ਤੋਂ ਵੱਡਾ ਇਕੱਠ ਹੈ ਜਿਹੜਾ ਅੱਜ ਖਨੌਰੀ ਬਾਰਡਰ ਤੇ ਹੋਣਾਗਾ। ਦੇਖ ਸਕਦੇ ਹੋ ਗੱਡੀਆਂ ਝੰਡਾ ਲਾ ਕੇ, ਬੱਸਾਂ ਝੰਡੇ ਲਾ ਕੇ ਪਹੁੰਚੇ ਹੋਈਆਂ ਨੇ ਬਾਈ। ਵਲੰਟੀਅਰ ਵੀਰਾਂ ਨੇ ਜਿਹੜਾ ਇਹ ਆਪਦਾ ਮੋਰਚੇ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਸਤੇ ਆਪ ਦੇਖ ਲਓ ਹੱਥ ਜੋੜ ਕੇ ਬੇਨਤੀ ਕਰ ਰਹੇ ਨੇ ਵੀ ਬੇਨਤੀ ਕਰਕੇ ਮਤਲਬ ਕਿ ਉਹਨਾਂ ਨੂੰ ਵੀ ਮੌਕਾ ਦਿੰਦੇ ਨੇ, ਉਹਨਾਂ ਨੂੰ ਵੀ ਮੌਕਾ ਦਿੰਦੇ। ਦੇਖ ਲਓ ਦੋਸਤੋ, ਹੱਥ ਜੋੜ ਜੋੜ ਕੇ ਜਿਹੜਾ ਇਹ ਜਾਮ ਖੁਲ੍ਹਾ ਰਹੇ ਨੇਗੇ।
ਦੇਖ ਸਕਦੇ ਹੋ ਬਾਈ, ਪਿੱਛੇ ਵੀ ਬਹੁਤ ਜਾਮ ਆ ਤੇ ਇੱਧਰ ਵੀ ਬਹੁਤ ਜਾਮ ਆਗਾ। ਪ੍ਰਸ਼ਾਸਨ ਗਾਇਬ ਆ ਇੱਥੋਂ। ਹੁਣ ਆਏ ਨੇ ਅਧਿਕਾਰੀ, ਦੇਖ ਸਕਦੇ ਹੋਗੇ। ਤੇ ਦੇਖ ਸਕਦੇ ਹੋ ਬਾਈ, ਹੁਣ ਅਧਿਕਾਰੀ ਪਹੁੰਚੇ ਨੇਗੇ ਮੌਕੇ ਤੇ। ਹੁਣ ਇੱਕ ਅਧਿਕਾਰੀ ਆਏ ਨੇ ਤੇ।